ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਕਾਇਰਾ ਸਿੰਘ ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਗਜੀਤ ਸਿੰਘ ਡੱਲੇਵਾਲ ਦੀ ਸੋਚ ਤੇ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਅਮਰਜੀਤ ਸਿੰਘ ਜੀ ਰੜਾ, ਉਹ ਆਪਣੇ ਵਿਚਾਰ ਸਟੇਜ ਤੇ ਆ ਕੇ ਰੱਖਣ। ਅਮਰਜੀਤ ਸਿੰਘ ਜੀ ਰੜਾ, ਉਹਨਾਂ ਤੋਂ ਬਾਅਦ ਉਹ ਸਟੇਜ ਤੇ ਮੇਰੇ ਖਿਆਲ ਦੀ ਆਇਆ ਨਹੀਂ, ਉਹਨਾਂ ਦਾ ਬਣਦਾ ਟਾਈਮ ਦੇ ਦਿੱਤਾ ਜਾਵੇਗਾ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਗੁਰਦੇਵ ਸਿੰਘ ਜੀ ਸਿਰਸਾ, ਉਹ ਆਪਣਾ ਸਮਾਂ ਲੈਣ।
ਔਰ ਦੋ ਵੱਡੇ ਸਾਹਿਬਜ਼ਾਦੇ, ਉਹ ਵੀ ਸ਼ਹਾਦਤ ਦਾ ਜਾਮ ਪੀਂਦੇ ਨੇ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ। ਦੂਸਰੇ ਪਾਸੇ ਛੋਟੇ ਸਾਹਿਬਜ਼ਾਦੇ ਨੀਹਾਂ ਚਿਣੇ ਜਾਂਦੇ ਨੇ ਤੇ ਆਹ ਉਹ ਦਸੰਬਰ ਦਾ ਮਹੀਨਾ ਹੈ, ਜਿਸ ਕਰਕੇ ਅਸੀਂ ਕਿਹਨਾਂ ਦੇ ਵਾਰਸ ਹਾਂ? ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸ ਹਾਂ। ਔਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਥੇ ਬੜੇ ਬੜੇ ਹੋ ਗਏ, ਇੱਥੇ ਅਹਿਮਦ ਸ਼ਾਹ ਅਬਦਾਲੀ ਵਰਗੇ ਹੋ ਗਏ, ਮਹਿਮੂਦ ਗਜ਼ਨਵੀ ਵਰਗੇ ਹੋ ਗਏ, ਇੱਥੇ ਹੋਰ ਵੀ ਬਹੁਤ ਆਏ, ਇੱਥੇ ਮੋਦੀ ਵਰਗਿਆਂ ਨੇ ਕਾਲੇ ਕਾਨੂੰਨ ਲਿਆਂਦੇ, ਪਰ ਇਹ ਪੰਜਾਬ ਦੇ ਲੋਕਾਂ ਨੇ ਸ਼ੁਰੂਆਤ ਕਰਕੇ ਪੂਰੇ ਦੇਸ਼ ਦੇ ਲੋਕਾਂ ਨੂੰ ਇੱਕ ਮਾਲਾ ਦੇ ਮਣਕੇ 'ਚ ਪਰੋ ਦਿੱਤਾ ਤੇ ਪੂਰੇ ਸੰਸਾਰ ਦੇ ਵਿੱਚ ਇਹ ਜਿਹੜੀ ਇੱਕ ਕਿਸਾਨਾਂ ਦੀ ਆਵਾਜ਼ ਸੀ, ਉਹਨੂੰ ਉਠਾਇਆ ਅਤੇ
ਕਿਸਾਨ ਦੀ ਮਦਦ ਕਰੋ। ਅਗਰ ਫਿਰ ਵੀ ਕਿਸਾਨ ਅੱਗ ਲਾਉਂਦਾ ਹੈ ਤਾਂ ਫਿਰ ਸਜ਼ਾ ਦਾ ਹੱਕਦਾਰ ਹੈ। ਜਿਹੜਾ ਉਹ ਸਾਡਾ ਨੌਜਵਾਨ ਸਿਰਫ 6 ਕਨਾਲਾਂ ਜ਼ਮੀਨ ਦਾ ਮਾਲਕ ਹੈ, ਸਿਰਫ 6 ਕਨਾਲਾਂ। ਦੋਸਤੋ, 6 ਕਨਾਲਾਂ ਵਾਲੇ ਦੇ ਖੇਤ ਦੇ ਵਿੱਚ ਨਾ ਤਾਂ ਬੇਲੂ ਮਸ਼ੀਨ ਜਾਂਦੀ ਹੈ, ਨਾ ਉਹਦੇ ਕੋਲ ਇੰਨੀ ਤਾਕਤ ਹੈ ਕਿ ਉਹ ਵੱਡੇ ਸਾਧਨਾਂ ਨੂੰ ਅਰੇਂਜ ਕਰ ਸਕੇ। ਉਹਨੂੰ ਤਾਂ ਅੱਗ ਲਾ ਕੇ ਫੇੜਾ ਛਡਾਉਣਾ ਪੈਣਾ ਹੈ। ਉਹ ਮੁੰਡੇ ਨੇ ਜਾ ਕੇ ਅੱਗ ਲਾਈ। ਬੜੇ ਦੁਖਦਾਈ ਗੱਲ ਆ ਭਰਾਵੋ। ਉੱਥੇ ਪ੍ਰਸ਼ਾਸਨ ਆਇਆ, ਇਹਦੀ ADC ਆਈ ਉੱਥੇ। ਸਾਡੇ ਨੌਜਵਾਨ ਨੇ ਉਹ ਇੱਕ ਛੋਕਰੀ, ਮੈਂ ਛੋਕਰੀ ਇਸ ਲਈ ਕਹਿਣਾ ਚਾਹੁੰਦਾ ਨੂੰ, ਉਹ ਭਾਵੇਂ ਤੂੰ ADC ਆ, ਤੈਨੂੰ ਇੰਨੀ ਅਕਲ ਨਹੀਂ ਆਈ, ਉਹ ਤੇਰੇ ਪੈਰੀਂ ਹੱਥ ਲਾ ਤੇ ਉਹ ਜੱਟ ਨੇ, ਐਦੂੰ ਵੱਧ ਹੋਰ ਕੀ ਕਰ ਦੇਵੇ? ਉਹ ਛੋਕਰੀ ਨੇ ਪੈਰੀਂ ਹੱਥ ਲਵਾ ਕੇ ਵੀ ਛੱਡਿਆ ਨਹੀਂ, ਕਹਿੰਦੀ ਮੁਕੱਦਮਾ ਦਰਜ।